ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ Palwinder Kaur. ਅੱਜ ਅਸੀਂ ਗੋਭੀ ਆਲੂ ਬਣਾ ਕੇ ਤਿਆਰ ਕਰਾਂਗੇ ਬਿਲਕੁਲ ਸਿੰਪਲ ਤਰੀਕੇ ਨਾਲ। ਤੇ ਇੱਥੇ ਅਸੀਂ ਗੋਭੀ ਕੱਟ ਲਈ ਸੀ ਤੇ ਇੱਥੇ ਅਸੀਂ ਆਲੂ ਵੀ ਕੱਟ ਲਏ ਸੀ। ਤੇ ਹੁਣ ਅਸੀਂ ਗੋਭੀ ਨੂੰ ਤੜਕਾ ਲਾ ਦੇਵਾਂਗੇ। ਗੋਭੀ ਆਪਾਂ ਬਣਾਵਾਂਗੇ ਪਤੀਲੇ ਵਿੱਚ ਤੇ ਪਤੀਲੇ ਵਿੱਚ ਅਸੀਂ ਸਰੋਂ ਦਾ ਤੇਲ ਪਾ ਦੇਵਾਂਗੇ। ਸਰੋਂ ਦੇ ਤੇਲ ਦੇ ਵਿੱਚ ਗੋਭੀ ਬਹੁਤ ਵਧੀਆ ਟੇਸਟ ਬਣ ਕੇ ਤਿਆਰ ਹੋਏਗੀ। ਤੇ ਤੇਲ ਨੂੰ ਅਸੀਂ ਗਰਮ ਕਰ ਦੇਵਾਂਗੇ। ਤੇਲ ਗਰਮ ਹੋ ਗਿਆ ਸੀ, ਇੱਕ ਚਮਚਾ ਅਸੀਂ ਜੀਰੇ ਦੇ ਪਾ ਦੇਵਾਂਗੇ ਤੇ ਜੀਰੇ ਨੂੰ ਤੜਕ ਲਵਾਂਗੇ। ਜੀਰਾ ਤੜਕਿਆ ਗਿਆ, ਹੁਣ ਅਸੀਂ ਬਰੀਕ ਕੱਟੇ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਅਸੀਂ ਮਿਕਸ ਕਰ ਦੇਵਾਂਗੇ ਤੇਲ 'ਚ। ਹੁਣ ਅਸੀਂ ਇਹਦੇ ਵਿੱਚ ਅਦਰਕ ਦਾ ਪੇਸਟ ਪਾ ਦੇਵਾਂਗੇ, ਅਦਰਕ ਅਤੇ ਲਸਣ ਦਾ, ਤੇ ਇਹਨੂੰ ਵੀ ਅਸੀਂ ਮਿਕਸ ਕਰ ਦੇਵਾਂਗੇ ਪਿਆਜ਼ਾਂ ਦੇ ਵਿੱਚ। ਪਿਆਜ਼ ਗੁਲਾਬੀ ਜਿਹੇ ਹੋ ਗਏ ਸੀ, ਹੁਣ ਇਹਦੇ ਵਿੱਚ ਅਸੀਂ ਤਿੰਨ ਚੱਕ ਹਰੀਆਂ ਮਿਰਚਾਂ ਪਾ ਦਿੱਤੀਆਂ ਸੀ ਕੁੱਟ ਕੇ। ਇੱਕ ਚਮਚਾ ਨਮਕ ਪਾ ਦੇਵਾਂਗੇ, ਅੱਧੇ ਤੋਂ ਵੀ ਘੱਟ ਪਾਵਾਂਗੇ ਅਸੀਂ ਕਾਲੀ ਮਿਰਚ। ਇੱਕ ਚਮਚਾ ਪਾਵਾਂਗੇ ਅਸੀਂ ਧਨੀਆ ਪਾਊਡਰ, ਅੱਧਾ ਚਮਚਾ ਅਸੀਂ ਹਲਦੀ ਪਾ ਦੇਵਾਂਗੇ ਤੇ ਨਾਲ ਹੀ ਅਸੀਂ ਪਾਵਾਂਗੇ ਟਮਾਟਰ। ਟਮਾਟਰ ਪਾ ਕੇ ਨਾਲ ਹੀ ਅਸੀਂ ਇਹਦੇ ਵਿੱਚ ਆਲੂ ਪਾ ਦੇਵਾਂਗੇ। ਆਲੂ ਜਿਹੜੇ ਆ ਪਿਆਜ਼ਾਂ ਦੇ ਨਾਲ ਹੀ ਇਹ ਪੱਕ ਜਾਣਗੇ। ਹੁਣ ਅਸੀਂ ਇਹਨੂੰ ਢੱਕ ਕੇ ਪਕਾਵਾਂਗੇ ਤਿੰਨ ਚਾਰ ਮਿੰਟ ਵਾਸਤੇ, ਜਿਹੜੇ ਆਲੂ ਆ ਥੋੜੇ ਜਿਹੇ ਗਲ ਜਾਣਗੇ। ਆਲੂ ਪਕਾਉਂਦਿਆਂ ਨੂੰ ਤਿੰਨ ਚਾਰ ਮਿੰਟ ਹੋ ਗਏ, ਹੁਣ ਅਸੀਂ ਇਹਨਾਂ ਨੂੰ ਚੈੱਕ ਕਰ ਲਵਾਂਗੇ। ਤੇ ਮਸਾਲਾ ਜਿਹੜਾ ਇਹ ਪਿਆਜ਼ ਵੀ ਪੱਕ ਕੇ ਤਿਆਰ ਹੋ ਗਏ ਆ। ਤੇ ਹੁਣ ਅਸੀਂ ਇਹਦੇ ਵਿੱਚ ਗੋਭੀ ਨੂੰ ਪਾ ਦੇਵਾਂਗੇ। ਬਹੁਤ ਸਿੰਪਲ ਤਰੀਕੇ ਨਾਲ ਅਸੀਂ ਗੋਭੀ ਬਣਾ ਕੇ ਤਿਆਰ ਕਰਨੀ ਹੈ। ਇਹਦੇ ਵਿੱਚ ਅਸੀਂ ਜ਼ਿਆਦਾ ਮਸਾਲੇ ਨਹੀਂ ਪਾਉਣੇ ਵੀ ਗੋਭੀ 'ਚ। ਹੁਣ ਅਸੀਂ ਗੋਭੀ ਪਾ ਕੇ ਇਹਨੂੰ ਮਿਕਸ ਕਰ ਦੇਵਾਂਗੇ। ਉਸ ਤੋਂ ਬਾਅਦ ਹੁਣ ਅਸੀਂ ਫੇਰ ਇਹਨੂੰ ਢੱਕ ਕੇ ਪਕਾਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਤੇ ਸਬਜ਼ੀ ਨੂੰ ਮੈਂ ਇੱਕ ਵਾਰੀ ਪਹਿਲੇ ਵੀ ਚੈੱਕ ਕਰ ਲਿਆ ਸੀ।
ਤੇ ਪਤੀਲੇ ਵਿੱਚ ਸਬਜ਼ੀ ਬਹੁਤ ਵਧੀਆ ਬਣਦੀ ਆ, ਘੁਲੀ ਘੁਲੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ, ਗਲੀ ਗਲੀ ਜੀ। ਤੇ ਸਬਜ਼ੀ ਅੱਗੇ ਨਾਲੋਂ ਕਾਫੀ ਜ਼ਿਆਦਾ ਪੱਕ ਗਈ ਆ। ਦੋ ਕੁ ਮਿੰਟ ਵਾਸਤੇ ਅਸੀਂ ਹੋਰ ਪਕਾ ਲਵਾਂਗੇ ਸਬਜ਼ੀ ਨੂੰ ਢੱਕ ਕੇ। ਹੁਣ ਅਸੀਂ ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਤੇ ਸਬਜ਼ੀ ਦੇ ਵਿੱਚ ਪਾ ਦੇਵਾਂਗੇ ਅਸੀਂ ਗੋਭੀ 'ਚ ਗਰਮ ਮਸਾਲਾ ਤੇ ਨਾਲ ਹੀ ਪਾਵਾਂਗੇ ਅਸੀਂ ਧਨੀਆ। ਤੇ ਮਿਕਸ ਕਰ ਦੇਵਾਂਗੇ ਹੁਣ। ਤੇ ਗੋਭੀ ਦੀ ਸਬਜ਼ੀ ਬਣ ਕੇ ਤਿਆਰ ਹੈ ਪਤੀਲੇ ਵਿੱਚ। ਪਤੀਲੇ ਵਿੱਚ ਸਬਜ਼ੀ, ਜੇ ਤੁਹਾਨੂੰ ਘੁਲੀ ਘੁਲੀ ਸਬਜ਼ੀ ਪਸੰਦ ਹੈ, ਤੁਸੀਂ ਪਤੀਲੇ ਵਿੱਚ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟ ਬਣੇਗੀ। ਹੁਣ ਅਸੀਂ ਸਬਜ਼ੀ ਨੂੰ ਪਲੇਟ ਵਿੱਚ ਪਾ ਦੇਵਾਂਗੇ। ਸਬਜ਼ੀ ਨੂੰ ਹੁਣ ਅਸੀਂ ਇਹਨੂੰ, ਜੇ ਤੁਹਾਨੂੰ ਮੇਰੇ ਗੋਭੀ ਬਣਾਉਣ ਦਾ ਤਰੀਕਾ ਵਧੀਆ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਤੁਸੀਂ ਗੋਭੀ ਦੇਖ ਸਕਦੇ, ਬਹੁਤ ਵਧੀਆ ਗੋਭੀ ਲਾਜਵਾਬ ਬਣ ਕੇ ਰੈਡੀ ਹੋਈ ਆ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।